ਦੇਖ ਲਾ ਹੁਣ ਆਹ ਤੁਹਾਡੇ ਗਰੇ ਵਾਲੇ ਪੱਤੀ ਦਾ ਕਿੰਨਾ ਗੰਦ ਪਾਇਆ ਹੋਇਆ।
ਹੂੰ
ਤੁਸੀਂ ਆਪਦੇ ਘਰ ਤੁਹਾਡੇ ਖੁਦ, ਤੁਸੀਂ ਖੁਦ ਜ਼ਿੰਮੇਵਾਰ ਰਹੇ ਹੋ ਹੈਂ।
ਹੂੰ ਹੂੰ ਹੁਣ ਆਪਾਂ ਛੱਪੜ ਦੀ ਸਫਾਈ ਕਰਾ ਰਹੇ ਹਾਂ।
ਹਾਂ, ਹੁਣ ਛੱਪੜ ਦੀ ਸਫਾਈ,
ਹੁਣ ਛੱਪੜ ਦੀ ਸਫਾਈ ਕਰਾ ਰਹੇ ਹਾਂ। ਕੂੜਾ ਸਿੱਟਣ ਨੂੰ ਨਹੀਂ ਹਟਦੇ, ਲਿਫਾਫੇ ਨਹੀਂ ਸਿੱਟਣ ਨੂੰ ਹਟਦੇ।
ਆਹ ਲਿਫਾਫੇ ਦੇਖੋ, ਦੇਖੋ ਆਹੀ ਜਿਹੜਾ
ਲਿਫਾਫੇ ਕਿੰਨੇ ਪਏ ਆ, ਆਹ ਦਿਖਾਓ ਕੈਮਰੇ ਵਾਲੇ ਜੀ ਫਿਰ ਲਿਫਾਫੇ ਸਾਰੇ।
ਆਹ ਦੇਖੋ ਜੀ, ਦੇਖੋ।
ਆਹ ਦਿਖਾਓ ਕੈਮਰੇ ਵਾਲੇ, ਆਹ ਬੋਰੀਆਂ ਭਰ ਭਰ ਸਿੱਟੀਆਂ ਪਈਆਂ ਵਿੱਚ ਇਹਨਾਂ ਦੇ।
ਆ ਆ ਆਹੀ ਲਿਫਾਫਾ ਇੱਕ।
ਦੱਸ ਅਸੀਂ ਕਿੱਧਰ ਨੂੰ ਜਾਈਏ? ਵਿੱਚ ਪੱਖਿਆਂ ਦੇ ਅੜੀ ਜਾਂਦੇ ਲਿਫਾਫੇ। ਸਫਾਈ ਕਰਦੇ ਆ, ਪਾਣੀ ਕੱਢਦੇ ਆ, ਪਾਣੀ ਨਿਕਲ ਨਹੀਂ ਰਿਹਾ, ਲਿਫਾਫੇ ਅੜੀ ਜਾਂਦੇ ਆ ਪੱਖੇ 'ਚ ਫਿਰਦੇ ਫਿਰਦੇ।
ਨਹੀਂ ਨਹੀਂ, ਇਹ ਇਹਨਾਂ ਦੀ ਕੀ ਦੁਸ਼ਮਣੀ ਆ ਛੱਪੜ ਨਾਲ, ਜਿਹੜਾ ਇਹ ਘਰ ਦੀ ਆਪਦਾ ਘਰ ਸਾਫ਼ ਕਰਕੇ ਗਵਾਂਢੀਆਂ ਦਾ ਗੰਦ ਪਾਉਣਾ ਵਾ?
ਹੂੰ ਹੂੰ
ਇਹ ਕਿੱਥੇ ਲਿਖਿਆ ਹੋਇਆ ਇਹ?
ਹੂੰ ਕਿੱਥੇ ਲਿਖਿਆ ਆ? ਵਿੱਚ ਹੀ ਸੋਲ ਪਏ ਆ, ਵਿੱਚ ਹੀ ਲਿਫਾਫੇ ਪਏ ਆ, ਵਿੱਚ ਹੀ ਰੋਟੀਆਂ ਸਿੱਟੀਆਂ ਪਈਆਂ। ਰੋਟੀਆਂ ਦੀ ਬੇਕਦਰੀ ਕਰਦੇ ਆ।
ਆਹ ਦੇਖਦੇ ਸਕਦੇ ਆ ਜੀ ਤੁਸੀਂ ਸੌਲ ਕਿਵੇਂ ਆ।
ਕੋਲੇ ਮੰਦਰ ਬਾਹਰ ਦੇਖ ਲਓ, ਮੰਦਰ ਕੋਲੇ ਆ ਜਗ੍ਹਾ ਸਫਾਈ ਰਹਿਣੀ ਚਾਹੀਦੀ ਆ।
ਇਹ ਚੀਜ਼ਾਂ ਨੂੰ ਘਰੇ ਇਹ ਚੀਜ਼ਾਂ ਨੂੰ ਘਰੇ ਤਾਂ ਲਿਫਾਫਿਆਂ ਨੂੰ, ਕੋਈ ਲੀੜੇ ਕੱਪੜੇ ਨੂੰ ਅੱਗ ਲਾ ਸਕਦੇ ਆ।
ਹੂੰ ਹੂੰ
ਜਿਹੜਾ ਮੰਨ ਲਓ ਵੀ ਆਹ ਦੇਖ ਲਓ ਕੀ ਬਣਿਆ ਹੋਇਆ ਹੈ, ਰਾਜਸਥਾਨ ਹੀ ਬਣਾਇਆ ਪਿਆ।
ਹੂੰ ਮੈਂ ਕਿਹਾ ਜੀ ਸਾਰਾ ਜਿੰਨਾ ਬੋਰਾ ਸਾਰਾ ਬਾਰਦਾਨਾ ਇੱਥੇ ਹੀ ਆਇਆ ਬਸ ਛੱਪੜ 'ਚ ਹੀ। ਵੀ ਇਹ ਕੰਟਰੋਲ ਹੀ ਨਹੀਂ ਕੋਈ ਕਰ ਸਕਦੇ, ਕਹਿ ਕਹਿ ਅਸੀਂ ਹੰਭ ਗਏ।
ਹਾਂ, ਦੇਖੋ ਇਹਨੂੰ ਕੀ ਪੰਚਾਇਤ ਕਰੂਗੀ? ਪੰਚਾਇਤ ਇਹੋ ਜਿਹੇ ਕੰਮਾਂ ਨੂੰ ਪੰਚਾਇਤ ਥੋੜੀ ਆ ਵੀ ਗੰਦ ਤੁਹਾਡਾ ਚੱਕੇ ਬੰਦ, ਤੁਸੀਂ ਆਪਣੇ ਆਪ ਹੀ ਦੇਖ ਲਓ।
ਘਰੇ ਲਿਫਾਫਿਆਂ ਨੂੰ ਅੱਗ ਲਾ ਸਕਦੇ ਆ, ਇਹ ਸਾਰਾ ਕੁਝ ਕਰ ਸਕਦੇ ਆ।
ਬਾਈ ਜੀ, ਇਹਨਾਂ ਦਾ ਮੈਸੇਜ ਇਹ ਆ, ਕਹਿਣ ਦਾ ਮਤਲਬ ਵੀ ਜੋ ਹੁਣ ਗੰਦ ਪੈ ਗਿਆ, ਸਾਫ ਸਫਾਈਆ ਕਰਾ ਰਹੇ ਆ, ਠੀਕ ਆ। ਇਹ ਕਹਿੰਦੇ ਵੀ ਬਸ ਇਦੂੰ ਬਾਅਦ ਚ ਇਹੀ ਜਿਹਾ ਲਿਫਾਫਾ ਜਾਂ ਕੋਈ ਕਾਗਜ਼ ਪੱਤਰ ਆ ਜਾਂ ਕੋਈ ਲੀੜਾ ਕੱਪੜਾ ਇਹ ਨਾ ਤੁਸੀਂ ਸੁੱਟਿਆ ਕਰੋ, ਅੱਗ ਵੀ ਲਾ ਸਕਦੇ ਆ ਘਰੇ। ਇਕੱਲਾ ਪਾਣੀ ਆਉਣ ਦਿਓ, ਸਾਫ ਸੁਥਰਾ ਰਹਿਣ ਦਿਓ।